ਹਾਂਜੀ, ਸਾਰੇ ਬੱਚਿਆਂ ਦਾ PRITAM FITT ARMY ACADEMY ਵਿੱਚ ਮੋਸਟ welcome. ਸੋ ਮੈਂ ਆਸ ਕਰਦਾਗਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਬੇਟਾ, ਅੱਜ ਮੈਂ ਤੁਹਾਨੂੰ ਕਲਾਸਾਂ ਦਾ ਮਾਹੌਲ ਦਿਖਾਊਂਗਾ ਵੀ ਕਲਾਸ ਵਿੱਚ ਬੱਚੇ ਬੈਠ ਕੇ ਕਿੱਦਾਂ ਸਟੱਡੀ ਕਰਦੇ ਨੇ, ਠੀਕ ਹੈ, ਕਿਸ ਤਰ੍ਹਾਂ ਦਾ ਐਨਵਾਇਰਮੈਂਟ ਹੁੰਦਾਗਾ। ਇੱਕ ਤਾਂ ਬੇਟਾ, ਜਦੋਂ ਆਪਾਂ ਘਰ ਵਿੱਚ ਹੁੰਨੇ ਆ, ਠੀਕ ਹੈ, ਤਾਂ ਘਰ ਵਿੱਚ ਆਪਾਂ ਸਟੱਡੀ ਕਰ ਸਕਦੇ ਆ, ਠੀਕ ਹੈ, ਪਰੰਤੂ ਬਹੁਤ ਸਾਰੇ ਜਿਹੜੇ ਡਾਊਟ ਹੁੰਦੇ ਨੇ ਜੋ ਆਪਾਂ ਸਿਰਫ ਇੱਕ ਟੀਚਰ ਤੋਂ ਹੀ ਕਲੀਅਰ ਕਰਵਾ ਸਕਦੇ ਆ, ਠੀਕ ਹੈ। ਤਾਂ ਬੇਟਾ, ਤੁਸੀਂ ਜਾਣਦੇ ਹੀ ਹੋਵੋਗੇ ਕਿ B S F ਦੇ ਟ੍ਰਾਇਲ ਚੱਲ ਰਹੇ ਨੇ, ਠੀਕ ਹੈ। ਜਿਵੇਂ ਹੀ ਬੱਚਿਆਂ ਦੇ ਟ੍ਰਾਇਲ ਕੰਪਲੀਟ ਹੋ ਜਾਣਗੇ, ਇਸ ਤੋਂ ਬਾਅਦ ਤਿੰਨ ਜਾਂ ਚਾਰ ਮੰਥ ਬਾਅਦ B S F ਦਾ ਐਗਜ਼ਾਮ ਹੋਏਗਾ, ਠੀਕ ਹੈ। ਸੋ ਜਿਹੜੇ ਬੱਚਿਆਂ ਨੇ B S F ਦੇ ਵਿੱਚ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ ਐਗਜ਼ਾਮ ਦੀ, ਠੀਕ ਹੈ, ਤਾਂ ਉਹ ਆਪਣੀ ਅਕੈਡਮੀ ਵਿੱਚ ਜਾ ਕੇ ਐਡਮਿਸ਼ਨ ਲੈ ਸਕਦਾ ਹੈਗਾ, ਠੀਕ ਹੈ। ਔਰ ਬਹੁਤ ਸਾਰੇ ਬੱਚਿਆਂ ਨੇ ਐਡਮਿਸ਼ਨ ਲੈ ਵੀ ਲਈ ਹੈ। ਇਹ ਸਾਡਾ ਇੱਕ ਨਵਾਂ ਬੈਚ ਹੈ ਜੋ ਕਿ ਪੰਜ ਮਈ ਤੋਂ ਸ਼ੁਰੂ ਹੋਇਆ ਸੀ। ਅੱਜ ਹੋ ਗਈ ਆਪਣੇ ਕੋਲ ਬਾਰਾਂ, ਠੀਕ ਹੈ, ਜਾਂ ਤੇਰਾਂ, ਹਨਾ। ਤਾਂ ਜਿਹੜੇ ਬੱਚਿਆਂ ਨੇ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ, ਠੀਕ ਹੈ, ਮੈਥਸ ਦਾ ਜਾਂ ਰੀਜ਼ਨਿੰਗ ਦਾ ਜਾਂ ਜੀਕੇ ਜਾਂ ਇੰਗਲਿਸ਼, ਠੀਕ ਹੈ, ਬਹੁਤ ਤਰ੍ਹਾਂ ਦੇ ਸਬਜੈਕਟ ਹੁੰਦੇ ਨੇ ਜੋ ਤੁਹਾਡੇ ਵੀਕ ਹੋ ਸਕਦੇ ਨੇ। ਕਿਸੇ ਬੱਚੇ ਦਾ ਮੈਥ ਵਧੀਆ ਹੋ ਸਕਦਾ ਹੈਗਾ, ਠੀਕ ਹੈ, ਕਿਸੇ ਬੱਚੇ ਦਾ ਰੀਜ਼ਨਿੰਗ ਵੀਕ ਹੋ ਸਕਦਾ ਹੈਗਾ, ਜੀਕੇ ਵੀਕ ਹੋ ਸਕਦੀ ਹੈ, ਹਨਾ। ਤਾਂ ਜਿਹੜੇ ਬੱਚੇ ਨੇ ਵਧੀਆ ਤਰੀਕੇ ਨਾਲ ਤਿਆਰੀ ਕਰਨੀ ਹੈ, ਠੀਕ ਹੈ, ਔਰ ਐਗਜ਼ਾਮ ਵਧੀਆ ਤਰੀਕੇ ਨਾਲ ਕਰੈਕ ਕਰਨਾ ਹੈਗਾ, ਠੀਕ ਹੈ, ਤਾਂ ਬੇਟਾ ਸਾਡੀ ਅਕੈਡਮੀ ਵਿੱਚ ਤਿੰਨ ਮੰਥ ਦੇ ਲਈ ਬੈਚ ਹੁੰਦਾਗਾ, ਠੀਕ ਹੈ। ਔਰ ਤਿੰਨ ਮੰਥ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਪ੍ਰੋਪਰ ਡਿਟੇਲ ਵਿੱਚ ਸਿਲੇਬਸ ਪੂਰੀ ਤਰੀਕੇ ਨਾਲ ਕੰਪਲੀਟ ਕਰਵਾਇਆ ਜਾਂਦਾਗਾ, ਠੀਕ ਹੈ। ਔਰ ਜਿਹੜੇ ਬੱਚਿਆਂ ਦੇ ਅਲੱਗ ਤੋਂ ਜਿਹੜੇ ਡਾਊਟ ਹੁੰਦੇ ਨੇ ਮੈਥ, ਰੀਜ਼ਨਿੰਗ ਜਾਂ ਜੀਕੇ ਦੇ, ਉਹਨਾਂ ਦੀਆਂ ਸਪੈਸ਼ਲ ਕਲਾਸਾਂ ਲੱਗਦੀਆਂ ਨੇ, ਠੀਕ ਹੈ। ਪਹਿਲਾਂ ਤਾਂ ਸਭ ਦੀ ਨਾਰਮਲ ਕਲਾਸ ਲੱਗਦੀ ਹੈ, ਠੀਕ ਹੈ। ਬੱਚਿਆਂ ਦੇ ਜਿੰਨੇ ਵੀ ਡਾਊਟ ਹੁੰਦੇ ਨੇ ਉਹਨੂੰ ਇੱਕ ਸਾਈਡ ਤੇ ਰੱਖ ਲਿਆ ਜਾਂਦਾ ਹੈਗਾ, ਫਿਰ ਉਹਨਾਂ ਦੀ ਡਾਊਟ ਕਲਾਸ ਅਲੱਗ ਤੋਂ ਲਗਾਈ ਜਾਂਦੀ ਹੈ ਔਰ ਡੇਲੀ ਇਹ ਉਹਨਾਂ ਦੀ ਡਾਊਟ ਕਲਾਸ ਲਈ ਜਾਂਦੀ ਹੈ, ਠੀਕ ਹੈ। ਸੋ ਅੱਜ ਦਾ ਮਾਹੌਲ ਕਿੱਦਾਂ ਰਹੇਗਾ, ਕਲਾਸ ਵਿੱਚ ਬੱਚੇ ਕਿੱਦਾਂ ਸਟੱਡੀ ਕਰ ਰਹੇ ਨੇ, ਅੱਜ ਮੈਂ ਤੁਹਾਨੂੰ ਕਲਾਸ ਲੈ ਚੱਲਦਾ ਹਾਂ। ਆਜੋ ਜੀ। ਵੈਰੀ ਗੁੱਡ ਮਾਰਨਿੰਗ ਬੇਟਾ ਜੀ, ਸਿਟ ਡਾਊਨ। ਹਾਂਜੀ ਬੇਟਾ, ਕਿੱਦਾਂ ਸਾਰੇ? ਤੁਹਾਡੀ ਬੇਟਾ ਸਟੱਡੀ ਕਿਵੇਂ ਚੱਲ ਰਹੀ ਹੈ? ਠੀਕ ਹੈ ਬੇਟਾ, ਕਾਹਦਾ ਬੈਚ ਤੁਹਾਡਾ? ਠੀਕ ਹੈ, ਵੈਰੀ ਗੁੱਡ। ਬੇਟਾ, ਤਾਂ ਸਭ ਦੇ ਜਿਹੜੇ ਤੁਹਾਨੂੰ ਪਤਾ ਹੀ ਹੋਣਾਗਾ B S F ਦੇ ਟ੍ਰਾਇਲ ਚੱਲ ਰਹੇ ਨੇ, ਠੀਕ ਹੈ ਜੀ। ਕਿਹੜੇ ਬੱਚਿਆਂ ਦਾ ਬੇਟਾ ਟ੍ਰਾਇਲ ਹੋ ਚੁੱਕਿਆ ਗਾ, ਹੱਥ ਖੜੇ ਕਰਨਾਗਾ ਜਿਹੜੇ ਬੱਚਿਆਂ ਦਾ B S F ਦੇ ਵਿੱਚ ਟ੍ਰਾਇਲ ਹੋ ਚੁੱਕਿਆ ਗਾ। ਠੀਕ ਹੈ ਬੇਟੇ। ਔਰ ਬੇਟੇ, ਜਿੰਨੇ ਬੱਚਿਆਂ ਦਾ ਟ੍ਰਾਇਲ ਹਜੇ ਰਹਿੰਦਾ ਹੈਗਾ B S F ਦਾ, ਠੀਕ ਹੈ, ਹੱਥ ਖੜੇ ਕਰੋ। ਓਕੇ। ਸੋ ਬੇਟੇ, ਜਿਹੜੇ ਬੱਚਿਆਂ ਦਾ ਟ੍ਰਾਇਲ ਹੋ ਚੁੱਕਿਆ ਹੈਗਾ, ਠੀਕ ਹੈ, ਜਿਨ੍ਹਾਂ ਨੇ ਕੁਆਲੀਫਾਈਡ ਕੀਤਾ ਹੈਗਾ, ਪਹਿਲਾਂ ਤਾਂ ਸਾਰੇ ਬੱਚਿਆਂ ਨੂੰ ਕੰਗ੍ਰੈਚੁਲੇਸ਼ਨ, ਠੀਕ ਹੈ। ਓਕੇ।
ਸੋ ਜਿਹੜੇ ਜਿਹੜੇ ਬੱਚਿਆਂ ਦਾ ਹਜੇ ਟ੍ਰਾਇਲ ਰਹਿੰਦਾ ਹੈਗਾ, ਉਹਨਾਂ ਨੇ ਬਿਲਕੁਲ ਘਬਰਾਉਣਾ ਨਹੀਂ ਹੈਗਾ, ਠੀਕ ਹੈ? ਨਾਰਮਲੀ ਹੁੰਦਾਗਾ, ਠੀਕ ਹੈ? ਅਹ ਬਸ ਆਪਣੀ ਜੋ ਵੀ ਤੁਹਾਡੀ ਰਨਿੰਗ ਵਗੈਰਾ ਹੁੰਦੀ ਹੈ ਨਾ, ਜੋ ਵੀ ਆਪਣਾ ਫਿਜ਼ੀਕਲ ਹੁੰਦਾਗਾ, ਠੀਕ ਹੈ, ਉਸ ਨੂੰ ਆਪਣਾ ਪੂਰਾ ਪਰਫੈਕਟ ਕਰਕੇ ਰੱਖਿਓ ਜੀ, ਠੀਕ ਹੈ? ਔਰ ਬਿਲਕੁਲ ਘਬਰਾਉਣਾ ਨਹੀਂ ਹੁੰਦਾਗਾ, ਤੁਹਾਡਾ ਸਭ ਦਾ ਕਰੈਕ ਹੋ ਜਾਊਗਾ, ਠੀਕ ਹੈ ਜੀ। ਜਿਵੇਂ ਹੀ ਤੁਹਾਡਾ ਬੇਟਾ ਫਿਜ਼ੀਕਲ ਕੰਪਲੀਟ ਹੋਊਗਾ, ਠੀਕ ਹੈ, ਫਿਰ ਆਪਣਾ ਤਿੰਨ ਜਾਂ ਚਾਰ ਮੰਥ ਬਾਅਦ ਤੁਹਾਡਾ ਐਗਜ਼ਾਮ ਹੋਊਗਾ। ਐਗਜ਼ਾਮ ਵੀ ਬਿਲਕੁਲ ਸਿੰਪਲ ਹੁੰਦਾਗਾ, ਠੀਕ ਹੈ ਜੀ। ਜੇ ਤੁਸੀਂ ਤਿੰਨ ਚਾਰ ਮੰਥ ਵਧੀਆ ਤਰੀਕੇ ਨਾਲ ਤਿਆਰੀ ਕਰ ਲਓਗੇ, ਠੀਕ ਹੈ, ਤਾਂ ਤੁਹਾਡਾ math, reasoning, G K, computer, English ਜੋ ਵੀ ਹੋਊਗਾ, ਠੀਕ ਹੈ, ਤੁਹਾਡਾ ਇਹਨਾਂ ਤਿੰਨ ਚਾਰ ਮੰਥ ਦੇ ਵਿੱਚ ਵਧੀਆ ਤਰੀਕੇ ਨਾਲ ਕੰਪਲੀਟ ਹੋ ਜਾਊਗਾ। ਇਦਾਂ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ ਗੀ, ਠੀਕ ਹੈ ਜੀ। ਤਾਂ ਅਹ ਜਿਹੜੇ ਬੱਚੇ ਬੇਟਾ ਵੀਡੀਓ ਵਿੱਚ ਵੇਖ ਰਹੇ ਨੇ, ਠੀਕ ਹੈ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਜਿਹੜੇ ਬੈਚ ਬੇਟੇ ਪੰਜ ਮਈ ਤੋਂ ਸ਼ੁਰੂ ਹੋਏ ਨੇ, ਠੀਕ ਹੈ ਜੀ, ਔਰ ਸਾਡੇ ਕੋਲ ਸਿਰਫ ਤਿੰਨ ਮੰਥ ਦਾ ਬੈਚ ਹੁੰਦਾਗਾ। ਇਹਨਾਂ ਤਿੰਨ ਮੰਥ ਦੇ ਵਿੱਚ ਅਸੀਂ ਬੱਚਿਆਂ ਨੂੰ ਸਾਰੇ ਸਬਜੈਕਟ ਦੀ ਤਿਆਰੀ ਕਰਾਉਣੇ ਆ, ਚਾਹੇ ਆਪਣਾ ਮੈਥ ਹੋ ਗਿਆ, ਰੀਜ਼ਨਿੰਗ ਹੋ ਗਿਆ, ਕੰਪਿਊਟਰ ਹੋ ਗਿਆ ਜਾਂ ਜੀਕੇ ਹੋ ਗਿਆ, ਠੀਕ ਹੈ ਜੀ। ਤਾਂ ਇਹਨਾਂ ਤਿੰਨ ਮੰਥ ਦੇ ਵਿੱਚ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਤਿਆਰੀ ਕਰਵਾਈ ਜਾਂਦੀ ਹੈ। ਔਰ ਜੇਕਰ ਬੱਚੇ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਡਾਊਟ ਹੁੰਦਾਗਾ, ਠੀਕ ਹੈ, ਤਾਂ ਉਹਨਾਂ ਦੀਆਂ ਅਲੱਗ ਤੋਂ ਕਲਾਸਾਂ ਲੱਗਦੀਆਂ ਨੇ, ਠੀਕ ਹੈ। ਤਾਂ ਬੱਚਿਆਂ ਦੇ ਸਾਰੇ ਡਾਊਟ ਮਤਲਬ ਵਧੀਆ ਤਰੀਕੇ ਨਾਲ ਕਲੀਅਰ ਕੀਤੇ ਜਾਂਦੇ ਨੇ, ਠੀਕ ਹੈ ਜੀ। ਸਰ ਜੀ ਬੇਟਾ, ਜੇ ਤੁਸੀਂ ਚਾਹੁੰਦੇ ਹੋ ਵੀ ਸਾਡੀ ਤਿਆਰੀ ਵਧੀਆ ਤਰੀਕੇ ਨਾਲ ਹੋ ਜਾਵੇ B S F ਦੇ ਵਿੱਚ, ਠੀਕ ਹੈ, ਤਾਂ ਤੁਸੀਂ ਅੱਜ ਹੀ PRITAM FITT ARMY ACADEMY, ਜੋ ਆਪਣੇ ਕੋਲ ਅਹ, ਉੱਚਾ ਪਿੰਡ ਸੰਗੋਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦੀ ਹੈ, ਕੋਡੀਆ ਕਾਲਜ ਦੇ ਅੰਡਰ, ਠੀਕ ਹੈ, ਤਾਂ ਤੁਸੀਂ ਅੱਜ ਹੀ ਅਕੈਡਮੀ ਵਿੱਚ ਆ ਕੇ ਐਡਮਿਸ਼ਨ ਲੈ ਸਕਦੇ ਹੋ। ਤੇ ਕਲਾਸ ਕਲਾਸਾਂ ਦੀ ਕੋਈ ਜ਼ਿਆਦਾ ਅੱਗੇ ਨਹੀਂ ਵਧੀਆਂ, ਠੀਕ ਹੈ, ਮਤਲਬ ਕਿ ਪੰਜ ਮਈ ਤੋਂ ਕਲਾਸਾਂ ਸ਼ੁਰੂ ਹੋਈਆਂ ਨੇ, ਹਜੇ ਆਪਣਾ ਬਹੁਤ ਸਾਰਾ ਸਿਲੇਬਸ ਮਤਲਬ ਕਿ ਸਾਡਾ ਪੈਂਡਿੰਗ ਪਿਆ ਗਾ। ਵੀ ਤੁਸੀਂ ਇਹਦਾ ਸਮਝ ਲਓ ਵੀ ਮੈਥ ਦੇ ਹਜੇ ਇੱਕ ਦੋ ਚੈਪਟਰ ਕੀਤੇ ਨੇ, ਠੀਕ ਹੈ, ਰੀਜ਼ਨਿੰਗ ਦਾ ਇੱਕ ਅੱਧਾ ਚੈਪਟਰ ਕੀਤਾ ਗਾ, ਤਾਂ ਬਾਕੀ ਸਾਰੇ ਚੈਪਟਰ ਹਜੇ ਪੈਂਡਿੰਗ ਪਏ ਨੇ, ਠੀਕ ਹੈ। ਸੋ ਬੇਟਾ, ਹਜੇ ਵੀ ਤੁਹਾਡੇ ਕੋਲ ਵਧੀਆ ਟਾਈਮ ਹੈਗਾ, ਠੀਕ ਹੈ, ਤਾਂ ਤੁਸੀਂ ਅਕੈਡਮੀ ਆਓ, ਕਲਾਸਾਂ ਦਾ ਮਾਹੌਲ ਵੇਖ ਕੇ ਜਾਓ, ਠੀਕ ਹੈ। ਤਾਂ ਇਦਾਂ ਕਿੱਦਾਂ ਦਾ ਐਨਵਾਇਰਮੈਂਟ ਹੁੰਦਾਗਾ, ਕਿੱਦਾਂ ਬੱਚੇ ਬੈਠ ਕੇ ਸਟੱਡੀ ਕਰਦੇ ਨੇ, ਠੀਕ ਹੈ, ਬੱਚਿਆਂ ਦੇ ਕੀ ਕੀ ਡਾਊਟ ਹੁੰਦੇ ਨੇ, ਠੀਕ ਹੈ, ਤਾਂ ਤੁਸੀਂ ਆ ਕੇ ਇੱਕ ਵਾਰੀ ਦੇਖ ਸਕਦੇ ਹੋ ਤੇ ਕਿੱਦਾਂ ਦਾ ਮਾਹੌਲ ਹੁੰਦਾਗਾ, ਠੀਕ ਹੈ। ਸੋ ਮੈਨੂੰ ਆਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਠੀਕ ਹੈ। ਔਰ ਮੈਂ ਜਿਹੜੇ ਬੱਚੇ ਇਸ ਵੀਡੀਓ ਨੂੰ ਵੇਖ ਰਹੇ ਨੇ, ਠੀਕ ਹੈ, ਤਾਂ ਉਹਨਾਂ ਬੱਚਿਆਂ ਦੀ ਮੈਂ ਸਭ ਦੀ ਵੇਟ ਕਰੂੰਗਾ। Okay, bye, take care.